ਜੈ ਸ਼੍ਰੀ ਰਾਮ ਦੋਸਤੋ, ਮੈਂ ਰੋਹਿਤ ਵਰਮਾ ਲੁਧਿਆਣਾ ਪੰਜਾਬ ਤੋਂ। ਅੱਜ ਗੱਲ ਕਰਾਂਗੇ ਬਲਜਿੰਦਰ ਸਿੰਘ ਪਰਵਾਨਾ, ਖਾਲਿਸਤਾਨੀ ਖੋਤਾ, ਜਿਹੜਾ ਹਿੰਦੂਆਂ ਨੂੰ ਟਾਰਗੇਟ ਕਰਨ ਦਾ ਕੋਈ ਮੌਕਾ ਆਪਣੇ ਹੱਥੋਂ ਜਾਣ ਨਹੀਂ ਦਿੰਦਾ, ਜਿਹੜਾ ਸ਼ਖਸ ਹਰ ਵੇਲੇ ਇਸ ਮੌਕੇ ਦੀ ਤਲਾਸ਼ 'ਚ ਰਹਿੰਦਾ ਕਿ ਕਿੱਦਾਂ ਸਿੱਖ ਨੌਜਵਾਨਾਂ ਨੂੰ ਭੜਕਾਇਆ ਜਾਵੇ, ਹਿੰਦੂ ਸਿੱਖਾਂ ਵਿੱਚ ਪਾੜ ਪਾਈ ਜਾਵੇ, ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ, ਫੋਕੀ ਪਬਲਿਸਿਟੀ ਵਾਸਤੇ ਜਾਂ ਵਿਦੇਸ਼ੀ ਫੰਡਿੰਗ ਦੇ ਵਾਸਤੇ ਇਹ ਲੋਕ ਕਿਸ ਹੱਦ ਤੱਕ ਗਿਰ ਜਾਂਦੇ ਨੇ। ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਪੇਸ਼ ਕਰਾਂਗਾ। ਕਹਿੰਦੇ ਨੇ ਕਿ ਅਧੂਰੀ ਜਾਣਕਾਰੀ ਹਮੇਸ਼ਾ ਖਤਰਨਾਕ ਹੁੰਦੀ ਹੈ। ਹੁਣ ਜਾਂ ਤਾਂ ਇਹਨੂੰ ਬਾਗੇਸ਼ਵਰ ਧਾਮ ਜਿਹੜੇ ਨੇ ਸੰਸਥਾਪਕ ਨੇ ਧੀਰੇਂਦਰ ਸ਼ਾਸਤਰੀ ਜੀ, ਜਾਂ ਤਾਂ ਇਹ ਉਹਨਾਂ ਬਾਰੇ ਜਾਣਦਾ ਨਹੀਂ, ਜਾਂ ਜਾਣਬੁੱਝ ਕੇ ਇਹੋ ਜਿਹੀਆਂ ਹਰਕਤਾਂ ਕਰ ਰਿਹਾ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ, ਹਿੰਦੂ ਸਿੱਖਾਂ ਦੇ ਵਿੱਚ ਆਪਸੀ ਜਿਹੜੀ ਰੰਜਿਸ਼ ਆ ਉਹ ਵਧੇ, ਤਾਂ ਕਿ ਇਹਦੇ ਵਰਗੇ ਜਿਹੜੇ ਖੋਤੇ ਬੰਦੇ ਨੇ, ਟੁੱਚੇ ਬੰਦੇ ਨੇ, ਉਹ ਖਾਲਿਸਤਾਨੀ ਜਿਹੜੀ ਫੰਡਿੰਗ ਹੈ, ਵਿਦੇਸ਼ੀ ਫੰਡਿੰਗ ਹੈ, ਉਹ ਹਾਸਲ ਕਰ ਸਕਣ ਪੰਜਾਬ ਦਾ ਮਾਹੌਲ ਖਰਾਬ ਕਰਕੇ। ਮੈਂ ਆਪ ਜੀ ਦੇ ਸਾਹਮਣੇ ਇੱਕ ਵੀਡੀਓ ਪੇਸ਼ ਕਰਨ ਲੱਗਿਆ ਜਿਹਦੇ ਵਿੱਚ ਇਹ ਬੰਦਾ ਸਰੇਆਮ ਧੀਰੇਂਦਰ ਸ਼ਾਸਤਰੀ ਜੀ ਨੂੰ ਜਾਨੋਂ ਮਾਰਨ ਦੀ ਧਮਕੀ ਦੇ ਰਿਹਾ, ਧਮਕਾ ਰਿਹਾ ਕਿ ਜੇ ਤੂੰ ਪੰਜਾਬ ਵੜਿਆ ਤੇ ਤੇਰੇ ਟੋਟੇ ਕਰ ਦਿਆਂਗੇ, ਤੈਨੂੰ ਜਾਨੋਂ ਮਾਰ ਦਿਆਂਗੇ। ਧੀਰੇਂਦਰ ਸ਼ਾਸਤਰੀ ਜੀ ਹਿੰਦੂ ਸਮਾਜ ਦੇ ਉਹ ਸੰਤ ਨੇ ਜਿਨ੍ਹਾਂ ਦੇ ਮਗਰ ਲੱਖਾਂ ਲੋਕ, ਜਿਨ੍ਹਾਂ ਦੀ ਇੱਕ ਆਵਾਜ਼ ਦੇ ਨਾਲ ਲੱਖਾਂ ਲੋਕ ਉਹਨਾਂ ਦੇ ਨਾਲ ਜੁੜ ਜਾਂਦੇ ਨੇ। ਭਾਵੇਂ ਉਹ ਕਿਸੇ ਵੀ ਸ਼ਹਿਰ ਦੇ ਵਿੱਚ, ਕਿਸੇ ਵੀ ਸਟੇਟ ਦੇ ਵਿੱਚ ਪ੍ਰੋਗਰਾਮ ਰੱਖਦੇ ਨੇ, ਲੱਖਾਂ ਲੋਕ ਉਹਨਾਂ ਦੇ ਮਗਰ ਖੜ ਜਾਂਦੇ ਨੇ, ਉਹਨਾਂ ਦੇ ਪ੍ਰੋਗਰਾਮ ਦੇ ਵਿੱਚ ਪਹੁੰਚਦੇ ਨੇ। ਲੱਖਾਂ ਕਰੋੜਾਂ ਲੋਕਾਂ ਦੀ ਆਸਥਾ ਉਹਨਾਂ ਦੇ ਨਾਲ ਜੁੜੀ ਹੋਈ ਹੈ। ਉਹਨਾਂ ਨੇ ਆਪਣੇ ਇੱਕ ਮੰਚ ਦੇ ਉੱਤੇ ਇਹ ਗੱਲ ਕਹੀ ਸੀ ਕਿ ਹਰੀ ਹਰ ਮੰਦਰ, ਹਰੀ ਹਰ ਮੰਦਰ ਦੇ ਵਿੱਚ ਜਲਦ ਹੀ ਅਸੀਂ ਪੂਜਾ ਪਾਠ ਕਰਾਂਗੇ। ਹੁਣ ਬਲਜਿੰਦਰ ਸਿੰਘ ਪਰਵਾਨਾ, ਖਾਲਿਸਤਾਨੀ ਖੋਤਾ, ਜਿਹੜਾ ਹਰੀਹਰ ਮੰਦਰ ਨੂੰ ਹਰਮੰਦਰ ਸਾਹਿਬ ਕਹਿ ਕੇ ਸੰਬੋਧਿਤ ਕਰ ਰਿਹਾ ਤੇ ਸਿੱਖ ਨੌਜਵਾਨਾਂ ਨੂੰ ਭੜਕਾ ਰਿਹਾ।
ਧੀਰੇਂਦਰ ਸ਼ਾਸਤਰੀ ਜੀ ਦੇ ਖਿਲਾਫ, ਹਿੰਦੂਆਂ ਦੇ ਖਿਲਾਫ ਜਾਨੋਂ ਮਾਰਨ ਦੀ ਉਹਨਾਂ ਨੂੰ ਧਮਕੀਆਂ ਦੇ ਰਿਹਾ। ਮੈਂ ਤੁਹਾਡੇ ਸਾਹਮਣੇ ਵੀਡੀਓ ਰੱਖ ਰਿਹਾ, ਵੀਡੀਓ ਦੇਖੋ।
ਜਿਹੜਾ ਹਰਮੰਦਰ ਹੈ, ਉਹਦੇ ਵਿੱਚ ਅਸੀਂ ਆਪਣੀ ਪੂਜਾ ਕਰਾਂਗੇ, ਅਭਿਸ਼ੇਕ ਕਰਾਂਗੇ, ਜਲਦੀ ਮੰਦਰ ਬਣਾਵਾਂਗੇ। ਮੈਂ ਕਹਿੰਦਾ ਕੋਈ ਗੱਲ ਨਹੀਂ ਵੱਡੇ ਵੀਰ ਆ ਜਾ, ਕੋਈ ਗੱਲ ਨਹੀਂ, ਆਪਾਂ ਕਿਹੜਾ ਕਹਿੰਦੇ ਆ, ਆਓ ਜੀ ਸਦਕੇ ਆਓ। ਪਰ ਇੱਕ ਗੱਲ ਯਾਦ ਰੱਖੀ, ਇੱਥੇ ਤੇ ਤੁਹਾਡੀ ਇੰਦਰਾ ਮਾਂ ਨੂੰ ਅਸੀਂ ਗੱਡੀ ਚਾੜਿਆ, ਉਹਨੂੰ ਨਹੀਂ ਪੈਰ ਪਾਣ ਦਿੱਤਾ ਅੰਦਰ। ਉਹ ਇੱਥੇ ਤੇ ਲੱਖਾਂ ਦੀ ਫੌਜ ਆ ਗਈ, ਉਹ ਅਸੀਂ ਤੇ ਉਹਨੂੰ ਗੋਲੀਆਂ ਨਾਲ ਭੁੰਨ ਭੁੰਨ ਮਾਰਿਆ। ਉਹ ਇੱਥੇ ਤੇ ਬੇਅੰਤਾ ਬੁੱਚੜ ਅਸੀਂ ਚੰਡੀਗੜ੍ਹ ਜਾ ਕੇ ਬੰਬ ਦੇ ਨਾਲ ਠੋਕਿਆ। ਉਹ ਬਗੇਸ਼ਰ ਵਾਲਿਆ ਬਾਬਿਆ, ਅੱਜ ਨੋਟ ਕਰ ਲੈ, ਤੇਰੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਏ। ਟੱਕਰਾਂਗੇ ਤੈਨੂੰ ਵੀ, ਭਾਵੇਂ ਕਿੱਦਾਂ ਤੈਨੂੰ ਗੱਡੀ ਚੜਾਈਏ, ਚੜਾਵਾਂਗੇ ਜ਼ਰੂਰ ਤੈਨੂੰ। ਆ ਤੇ ਸਹੀ, ਤੂੰ ਆ ਤੇ ਸਹੀ, ਤੂੰ ਵੜ ਤੇ ਸਹੀ, ਮੂੰਹ ਤੇ ਕਰ ਹਰਮੰਦਰ ਸਾਹਿਬ ਨੂੰ। ਮੈਂ ਆਪਣੇ ਪਿਓ ਦਾ ਪੁੱਤ ਨਹੀਂ ਓਏ ਅੰਮ੍ਰਿਤਸਰ ਹਰਮੰਦਰ ਸਾਹਿਬ ਚ ਵੜਨਾ ਦੂਰ ਦੀ ਗੱਲ। ਉਹ ਬਗੇਸ਼ਰ ਧਾਮ ਵਾਲੇ ਬਾਬਿਆ, ਜੇ ਤੈਨੂੰ ਪੰਜਾਬੀ ਸਮਝ ਆਉਂਦੀ ਹੈ, ਮੈਂ ਕਹਿੰਦਾ ਤੂੰ ਅੰਮ੍ਰਿਤਸਰ ਸਾਹਿਬ ਵੜ ਕੇ ਵਿਖਾ ਦੇ। ਚੱਲ ਛੱਡ ਅੰਮ੍ਰਿਤਸਰ ਸਾਹਿਬ, ਤੂੰ ਪੰਜਾਬ ਵੜ ਕੇ ਵਿਖਾ ਦੇ। ਹਰਮੰਦਰ ਉੱਥੇ ਵੜਨਾ ਇਹਨਾਂ ਨੇ, ਉੱਥੇ ਵੜਨਾ। ਉਹ ਅਸੀਂ ਤੇ ਤੇਰਾ ਗੁਰਬਚਨਾ ਨਿਰੰਕਾਰੀ ਸਾਧ ਉਹ ਦਵਾ ਉੱਥੇ ਘਰ ਜਾ ਕੇ ਉਹਦੇ ਠੋਕਿਆ। ਕੌਣ ਹੋ ਤੁਸੀਂ?
ਹੁਣ ਇਸ ਖੋਤੇ ਨੂੰ ਇਹ ਪੁੱਛੇ ਕਿ ਜੇ ਤੈਨੂੰ ਪੂਰੀ ਜਾਣਕਾਰੀ ਨਹੀਂ ਹੈ ਤੇ ਤੇਰਾ ਕੀ ਮਤਲਬ ਬਣਦਾ ਇੰਨੀ ਬਕਵਾਸ ਕਰਨ ਦਾ? ਧੀਰੇਂਦਰ ਸ਼ਾਸਤਰੀ ਜੀ ਜਿਸ ਹਰੀਹਰ ਮੰਦਿਰ ਦੀ ਗੱਲ ਕਰ ਰਹੇ ਆ, ਉਹ ਯੂਪੀ ਦੇ ਵਿੱਚ ਸੰਭਲ ਜ਼ਿਲ੍ਹਾ ਆ ਕੋਈ, ਉੱਥੇ ਇੱਕ ਮੰਦਿਰ ਸੀ ਜਿਸ ਨੂੰ ਮਸਜਿਦ ਵਿੱਚ ਤਬਦੀਲ ਕਰ ਦਿੱਤਾ ਗਿਆ ਸੀ ਮੁਸਲਮਾਨਾਂ ਦੁਆਰਾ। ਉਸ ਮਸਜਿਦ ਦੀ ਗੱਲ ਕਰ ਰਹੇ ਆ ਧੀਰੇਂਦਰ ਸ਼ਾਸਤਰੀ ਜੀ, ਆਪਣਾ ਉਹ ਮੰਦਿਰ ਵਾਪਸ ਲੈਣ ਦੀ ਗੱਲ ਕਰ ਰਹੇ ਆ। ਤੇ ਇਹ ਖੋਤਾ ਉਹਨੂੰ ਹਰੀਮੰਦਰ ਸਾਹਿਬ ਕਹਿ ਕੇ ਸਿੱਖਾਂ ਨੂੰ ਭੜਕਾ ਰਿਹਾ ਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ। ਤੇ ਪ੍ਰਸ਼ਾਸਨ ਨੂੰ ਸਾਡੀ ਅਪੀਲ ਹੈ ਕਿ ਜਿਸ ਤਰ੍ਹਾਂ ਹਿੰਦੂ ਨੇਤਾਵਾਂ ਦੇ ਉੱਤੇ ਘਰ ਬੈਠਿਆਂ ਪਰਚੇ ਦਰਜ ਹੋ ਜਾਂਦੇ ਆ, ਕੋਈ ਵੀ ਹਿੰਦੂ ਲੀਡਰ, ਕੋਈ ਵੀ ਸ਼ਿਵ ਸੈਨਾ ਲੀਡਰ ਖਾਲਿਸਤਾਨ ਬਾਰੇ ਕੁਝ ਕਹਿ ਦੇਵੇ ਤੇ ਉਹਦੇ ਉੱਤੇ ਹੇਟ ਸਪੀਚ ਕਹਿ ਕੇ ਪਰਚਾ ਦਰਜ ਕਰ ਦਿੱਤਾ ਜਾਂਦਾ। ਕਿ ਇਹ ਬੰਦਾ ਹੇਟ ਸਪੀਚ ਨਹੀਂ ਕਰ ਰਿਹਾ? ਇਹ ਬੰਦਾ ਜਿਸ ਤਰੀਕੇ ਦੇ ਨਾਲ ਭੜਕਾਊ ਭਾਸ਼ਣ ਕਰ ਰਿਹਾ, ਇੰਦਰਾ ਠੋਕ ਦਿੱਤੀ, ਬੇਅੰਤਾ ਠੋਕ ਦਿੱਤਾ, ਫਲਾਨਾ ਠੋਕਤਾ, ਫਲਾਨਾ ਮਾਰਤਾ, ਸਿੱਧੇ ਸਿੱਧੇ ਤੌਰ ਤੇ ਧੀਰੇਂਦਰ ਸ਼ਾਸਤਰੀ ਜੀ ਨੂੰ ਧਮਕੀ ਦੇ ਰਿਹਾ ਕਿ ਜੇ ਤੂੰ ਪੰਜਾਬ ਵੜਿਆ ਤੇ ਤੇਰੇ ਟੋਟੇ ਕਰ ਦਿਆਂਗਾ ਮੈਂ ਆਪਣੇ ਪਿਓ ਦਾ ਨਹੀਂ।
ਇਹ ਵੈਸੇ ਵਾਕਈ ਆਪਣੇ ਪਿਓ ਦਾ ਨਹੀਂ। ਜਦੋਂ ਸਰਕਾਰ ਕੋਈ ਕਾਰਵਾਈ ਕਰਦੀ ਹੈ ਨਾ, ਪ੍ਰਸ਼ਾਸਨ ਕਾਰਵਾਈ ਕਰਦੀ ਹੈ, ਤੇ ਇਹੋ ਜਿਹੇ ਬੰਦੇ ਮੂੰਹ ਲੁਕੋ ਲੁਕੋ ਕੇ ਭੱਜਦੇ ਹੁੰਦੇ ਆ। ਹਿੰਦੂ ਸਮਾਜ ਨੇ, ਹਿੰਦੂ ਸੰਗਠਨਾਂ ਨੇ ਅੱਜ ਕਮਿਸ਼ਨਰ ਦਫ਼ਤਰ ਲੁਧਿਆਣਾ ਵਿਖੇ ਜਾਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਵੀ ਹਿੰਦੂ ਸਮਾਜ ਨੇ, ਹਿੰਦੂ ਸੰਗਠਨਾਂ ਨੇ ਇਹਦੇ ਖਿਲਾਫ ਕੰਪਲੇਂਟ ਦਿੱਤੀ ਹੈ ਤੇ ਪਰਚਾ ਦਰਜ ਕਰਨ ਦੀ ਮੰਗ ਕੀਤੀ ਹੈ।
ਇੰਦਰਾ ਮਾਰਤੀ, ਤੁਹਾਡਾ ਬਾਬਾ ਬੇਅੰਤ ਉੱਜੜ ਮਾਰਤਾ, ਬਾਬਾ ਯੋਗੇਸ਼ਵਰ ਵਾਲੇ ਬਾਬਿਆ, ਪੰਜਾਬ ਵੜ ਕੇ ਦਿਖਾ, ਤੇਰੇ ਟੋਟੇ ਟੋਟੇ ਕਰ ਦਿਆਂਗੇ। ਉਹਦੇ ਖਿਲਾਫ ਪੁਲਿਸ ਕੰਪਲੇਂਟ ਦਿੱਤੀ ਹੈ। ਅਸੀਂ ਪ੍ਰਸ਼ਾਸਨ ਨੂੰ ਕਿਹਾ, ਅਗਰ ਇਹਨੂੰ ਗ੍ਰਿਫਤਾਰ ਕਰਕੇ ਜੇਲ੍ਹ ਨਾ ਭੇਜਿਆ ਗਿਆ ਤਾਂ ਹਿੰਦੂ ਸਮਾਜ ਸੜਕਾਂ ਤੇ।
ਜੇ ਪਰਚਾ ਦਰਜ ਨਹੀਂ ਹੁੰਦਾ ਤਾਂ ਹਿੰਦੂ ਸਮਾਜ ਸੜਕਾਂ ਉੱਤੇ ਉਤਰੇਗਾ। ਹੁਣ ਇਹਨੇ ਤਾਂ ਬਕਵਾਸ ਕਰ ਦਿੱਤੀ ਜਿਹੜੀ ਕਰਨੀ ਸੀ। ਹੋਵੇਗਾ ਕੀ? ਜੇ ਤਾਂ ਪਰਚਾ ਦਰਜ ਹੋ ਗਿਆ, ਇਹਨੂੰ ਇਹਦੀ ਬਣਦੀ ਸਜ਼ਾ ਮਿਲ ਗਈ, ਬਣਦੀ ਕਾਰਵਾਈ ਕਾਨੂੰਨ ਨੇ ਕਰ ਦਿੱਤੀ, ਫਿਰ ਤਾਂ ਵੈਲ ਐਂਡ ਗੁੱਡ ਹੈ, ਬਹੁਤ ਵਧੀਆ ਗੱਲ ਹੈ। ਜੇ ਨਹੀਂ ਕੀਤੀ ਤਾਂ ਮਜਬੂਰਨ ਹਿੰਦੂ ਸਮਾਜ ਨੂੰ, ਹਿੰਦੂ ਸੰਗਠਨਾਂ ਨੂੰ ਸੜਕਾਂ ਉੱਤੇ ਉਤਰਨਾ ਪਏਗਾ ਇਸ ਖੋਤੇ ਦੇ ਖਿਲਾਫ। ਨੁਕਸਾਨ ਕਿਹਦਾ ਹੋਏਗਾ? ਪੰਜਾਬ ਦਾ। ਮਾਹੌਲ ਕਿਹਦਾ ਖਰਾਬ ਹੋਏਗਾ? ਪੰਜਾਬ ਦਾ। ਤੇ ਇਹ ਜਿਹੜਾ ਖੋਤਾ ਆ ਮਸ਼ਹੂਰ ਹੋ ਜਾਏਗਾ, ਇਹਨੂੰ ਕੌਮ ਦਾ ਯੋਧਾ ਜਾਂ ਕੌਮ ਦਾ ਹੀਰਾ ਕਹਿ ਕੇ ਸਨਮਾਨਿਤ ਕੀਤਾ ਜਾਏਗਾ, ਜੋ ਅੱਜ ਕੱਲ੍ਹ ਆਮ ਹੋ ਰਿਹਾ। ਸੋ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਬਲਜਿੰਦਰ ਸਿੰਘ ਪਰਵਾਨਾ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਤੁਰੰਤ ਇਹਦੇ ਉੱਤੇ ਐਫ ਆਈ ਆਰ ਦਰਜ ਕਰਕੇ ਇਹਨੂੰ ਅਰੈਸਟ ਕੀਤਾ ਜਾਵੇ, ਜੇਲ੍ਹ ਭੇਜਿਆ ਜਾਵੇ, ਪੰਜਾਬ ਤੋਂ ਬਾਹਰ ਕਿਤੇ ਜੇਲ੍ਹ ਦੇ ਵਿੱਚ ਇਹਨੂੰ ਸੁੱਟਿਆ ਜਾਵੇ ਤਾਂ ਕਿ ਇਹਦੀ ਅਕਲ ਟਿਕਾਣੇ ਆਵੇ। ਜੈ ਸ਼੍ਰੀ ਰਾਮ।